ਜੀ, ਬੜੇ ਚਰਚੇ ਨੇ ਸ਼ਹਿਰ ਫਗਵਾੜੇ ਦੇ ਵਿੱਚ ਤੁਹਾਡੇ, ਕਹਿੰਦੇ ਰੈਪਸ ਜੇ ਖਾਣੇ ਹੋਣ ਤਾਂ ਸਪੈਸ਼ਲ ਤੁਹਾਡੇ ਕੋਲੇ ਆਈ ਜਾਵੇ, ਤੇ ਖਾਸ ਕੀ ਹੈ?
ਭਾਜੀ, ਖਾਸ ਇਹ ਆ ਵੀ ਅਸੀਂ ਸ਼ੌਂਕ ਨਾਲ ਕੰਮ ਕਰੀਦਾ ਹੈ ਔਰ ਸਾਰਿਆਂ ਨੂੰ ਫੂਡ ਪਿਆਰ ਨਾਲ ਅਸੀਂ ਭਾਜੀ ਬਣਾ ਕੇ ਦੇਈਦਾ।
ਤੇ ਭਾਜੀ, ਕਿੰਨੇ ਟਾਈਮ ਤੋਂ ਤੁਸੀਂ ਇਸ ਜਗ੍ਹਾ ਤੇ ਖੜੇ ਹੁੰਦੇ ਹੋ?
ਇਹ ਸਾਨੂੰ ਭਾਜੀ 6 ਸਾਲ ਹੋ ਗਏ ਇੱਥੇ। ਸ਼ੁਰੂ ਤੋਂ ਸੋਚਿਆ ਸੀਗਾ ਵੀ ਕੰਮ ਆਪਣਾ ਹੀ ਕਰਾਂਗੇ ਜਦੋਂ ਕਰਾਂਗੇ, ਬਟ ਇਹ ਸੀਗਾ ਵੀ ਚਾਅ ਥੋੜਾ ਸ਼ੌਂਕ ਸੀਗਾ ਫੂਡ ਦੇ ਵਿੱਚ, ਇਸ ਕਰਕੇ ਭਾਜੀ ਅਸੀਂ ਇਸ ਲਾਈਨ ਦੇ ਵਿੱਚ ਆਏ ਹਾਂ।
ਬਰਗਰ ਹੋ ਚੁੱਕੇ ਰੈਡੀ। ਤੇ ਭਾਜੀ, ਖਾਸ ਕੀ ਹੁੰਦਾ ਤੁਹਾਡਾ, ਕਿਉਂਕਿ ਬਹੁਤ ਜ਼ਿਆਦਾ ਚਰਚੇ ਆ ਤੁਹਾਡੇ ਵੀ ਜੇ ਕਿਸੇ ਨੇ ਟੇਸਟ ਕਰਨਾ ਤਾਂ ਉੱਥੇ ਹੀ ਜਾਣਾ ਬਿਗ ਬਾਈਟ ਵਾਲਿਆਂ ਕੋਲ।
ਇਹ ਭਾਜੀ ਗੁਰੂ ਮਹਾਰਾਜ ਦੀ ਕਿਰਪਾ ਆ ਸਾਰੀ, ਬਾਕੀ ਅਸੀਂ ਸ਼ੌਂਕ ਨਾਲ ਕੰਮ ਕਰਦੇ ਭਾਜੀ।
ਭਾਈ, ਸਫਾਈ ਦਾ ਬੜਾ ਧਿਆਨ ਰੱਖਦੇ ਹੋ?
ਬਿਲਕੁਲ ਭਾਜੀ, ਆਪਾਂ ਹਾਈਜੀਨ ਸਾਰਾ ਰੱਖਿਆ ਹੈ ਵੀ ਕਸਟਮਰ ਨੂੰ ਕੋਈ ਦਿੱਕਤ ਨਾ ਇੱਦਾਂ ਦੀ ਆਵੇ।
ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਬੜੇ ਚਰਚੇ ਨੇ ਸ਼ਹਿਰ ਫਗਵਾੜੇ ਦੇ ਵਿੱਚ ਤੁਹਾਡੇ, ਕਹਿੰਦੇ ਰੈਪਸ ਜੇ ਖਾਣੇ ਹੋਣ ਤਾਂ ਸਪੈਸ਼ਲ ਤੁਹਾਡੇ ਕੋਲੇ ਆਈ ਜਾਵੇ, ਤੇ ਖਾਸ ਕੀ ਹੈ?
ਭਾਜੀ, ਖਾਸ ਇਹ ਆ ਵੀ ਅਸੀਂ ਸ਼ੌਂਕ ਨਾਲ ਕੰਮ ਕਰੀਦਾ ਹੈ ਔਰ ਸਾਰਿਆਂ ਨੂੰ ਫੂਡ ਪਿਆਰ ਨਾਲ ਅਸੀਂ ਭਾਜੀ ਬਣਾ ਕੇ ਦੇਈਦਾ।
ਤੇ ਭਾਜੀ, ਕਿੰਨੇ ਟਾਈਮ ਤੋਂ ਤੁਸੀਂ ਇਸ ਜਗ੍ਹਾ ਤੇ ਖੜੇ ਹੁੰਦੇ ਹੋ?
ਇਹ ਸਾਨੂੰ ਭਾਜੀ 6 ਸਾਲ ਹੋ ਗਏ ਇੱਥੇ।
ਤੇ ਭਾਜੀ, ਮਤਲਬ ਫੂਡ ਦਾ ਹੀ ਤੁਸੀਂ ਸੋਚਿਆ ਸੀਗਾ ਫੂਡ ਦਾ ਹੀ ਕਰਨਾ ਕਿ ਮਤਲਬ ਕੋਈ ਮਨ ਦੇ ਵਿੱਚ ਕੋਈ ਜੌਬ ਵਗੈਰਾ ਆਈ ਤੁਹਾਡੇ?
ਨਹੀਂ ਭਾਜੀ, ਸ਼ੁਰੂ ਤੋਂ ਸੋਚਿਆ ਸੀਗਾ ਵੀ ਕੰਮ ਆਪਣਾ ਹੀ ਕਰਾਂਗੇ ਜਦੋਂ ਕਰਾਂਗੇ, ਬਟ ਇਹ ਸੀਗਾ ਵੀ ਚਾਅ ਥੋੜਾ ਸ਼ੌਂਕ ਸੀਗਾ ਫੂਡ ਦੇ ਵਿੱਚ, ਇਸ ਕਰਕੇ ਭਾਜੀ ਅਸੀਂ ਇਸ ਲਾਈਨ ਦੇ ਵਿੱਚ ਆਏ ਹਾਂ।
ਤੇ ਭਾਜੀ, ਜੇ ਤੁਹਾਡੇ ਕੋਲ ਮਤਲਬ ਕਿਸੇ ਨੇ ਆਉਣਾ ਹੋਵੇ, ਲੋਕੇਸ਼ਨ ਪ੍ਰੋਪਰ ਕੀ ਹੈ ਤੁਹਾਡੀ?
ਲੋਕੇਸ਼ਨ ਸਾਡੀ ਭਾਜੀ ਹੈਗੀ ਆ ਗੁਰੂ ਹਰਗੋਬਿੰਦ ਨਗਰ, ਬਿਗ ਬਾਈਟ ਸਾਡੀ ਸ਼ਾਪ ਦਾ ਨਾਮ ਹੈ ਤੇ ਓਪੋਜ਼ਿਟ ਚੌਪਾਟੀ, ਬਿਲਕੁਲ ਸਾਹਮਣੇ ਭਾਜੀ ਚੌਪਾਟੀ ਹੈ, ਤੁਸੀਂ ਦੇਖ ਸਕਦੇ ਹੋ।
ਤੇ ਭਾਜੀ, ਟਾਈਮਿੰਗ ਕੀ ਹੈ ਤੁਹਾਡੀ?
ਟਾਈਮਿੰਗ ਭਾਜੀ ਸਾਡੀ ਹੈਗੀ ਆ 4 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ।
ਲੋ ਜੀ, ਇਹ ਹੋ ਰਹੇ ਭਾਜੀ ਬਰਗਰ ਰੈਡੀ ਹੋ ਰਹੇ ਆ, ਤੇ ਭਾਈ ਦੱਸ ਦਿਓ ਕੀ ਕੀ ਨਾਲ ਐਡ ਕਰ ਰਹੇ ਹੋ, ਕਿਹੜਾ ਕਿਹੜਾ ਬਰਗਰ ਹੁੰਦਾ?
ਅਸੀਂ ਬਨ ਟੋਸਟ ਕੀਤੇ ਆ, ਉਹਦੇ ਵਿੱਚ ਆਪਾਂ ਮੇਓ ਐਡ ਕੀਤੀ ਆ। ਆ ਸਾਡੀ ਭਾਜੀ
ਕ੍ਰਿਸਪੀ ਟਿੱਕੀ
ਪੈਟੀ ਆ ਗਈ ਭਾਜੀ, ਹੋਮਮੇਡ ਪੈਟੀ ਹੁੰਦੀ ਸਾਡੀ, ਇਨ ਹਾਊਸ ਬਣਾਈ ਦੀ ਆਪਾਂ। ਆ ਸਾਡੇ ਭਾਜੀ ਬਰਗਰ ਅਲੱਗ-ਅਲੱਗ ਦੋ ਤਰ੍ਹਾਂ ਦੇ ਲੱਗ ਰਹੇ ਆ। ਆ ਗਿਆ ਸਾਡਾ ਵੈਜ ਬਰਗਰ, ਇਹਦੇ ਵਿੱਚ ਸਾਡਾ ਕਿਊਕੰਬਰ, ਟੋਮੈਟੋ ਐਂਡ ਅਨੀਅਨ ਹੁੰਦੇ ਆ ਭਾਜੀ, ਸੌਸਸ ਹੋ ਜਾਂਦੀਆਂ ਨਾਲ। ਆ ਸੌਸਸ ਆ ਗਈਆਂ ਭਾਜੀ। ਆ ਸਾਡਾ ਇੱਕ ਕੌਰਨ ਡਿਲਾਈਟ ਬਰਗਰ ਹੋ ਗਿਆ ਭਾਜੀ, ਇਹਦੇ ਵਿੱਚ ਅਸੀਂ ਕੋਲਸਲੋ ਰੈਡੀ ਕੀਤਾ ਹੁੰਦਾ ਕੌਰਨ ਦਾ, ਉਹ ਐਡ ਕਰੀਦਾ ਭਾਜੀ। ਆ ਬਰਗਰ ਸਾਡੇ ਰੈਡੀ ਹੈ।
ਬਰਗਰ ਹੋ ਚੁੱਕੇ ਰੈਡੀ। ਤੇ ਭਾਜੀ, ਖਾਸ ਕੀ ਹੁੰਦਾ ਤੁਹਾਡਾ, ਕਿਉਂਕਿ ਬਹੁਤ ਜ਼ਿਆਦਾ ਚਰਚੇ ਆ ਤੁਹਾਡੇ ਵੀ ਜੇ ਕਿਸੇ ਨੇ ਟੇਸਟ ਕਰਨਾ ਤਾਂ ਉੱਥੇ ਹੀ ਜਾਣਾ ਬਿਗ ਬਾਈਟ ਵਾਲਿਆਂ ਕੋਲੇ।
ਇਹ ਭਾਜੀ ਗੁਰੂ ਮਹਾਰਾਜ ਦੀ ਕਿਰਪਾ ਆ ਸਾਰੀ, ਬਾਕੀ ਅਸੀਂ ਸ਼ੌਂਕ ਨਾਲ ਕੰਮ ਕਰਦੇ ਭਾਜੀ।
ਇੱਕ ਨਾ ਤੁਸੀਂ ਹੋਰ ਚੀਜ਼ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਇੱਕ ਵਾਰ ਵੀ ਸਫਾਈ ਦੇਖੋ ਤੁਸੀਂ ਕਿੰਨੀ ਹੁੰਦੀ ਹੈ। ਸਭ ਤੋਂ ਵੱਡੀ ਗੱਲ ਕੀ ਹੈ ਕਿ ਸਾਫ਼ ਸਫਾਈ ਕਿੰਨੀ ਜ਼ਿਆਦਾ ਹੁੰਦੀ ਹੈ। ਭਾਜੀ ਜੋ ਵੀ ਕੰਮ ਕਰਦੇ ਨਾਲ ਦੀ ਨਾਲ ਸਾਰਾ ਸਫਾਈ ਨਾਲ ਦੀ ਨਾਲ ਕਰਦੇ ਰਹਿੰਦੇ ਨੇ। ਭਾਈ, ਸਫਾਈ ਦਾ ਬੜਾ ਧਿਆਨ ਰੱਖਦੇ ਹੋ?
ਬਿਲਕੁਲ ਭਾਜੀ, ਆਪਾਂ ਹਾਈਜੀਨ ਸਾਰਾ ਰੱਖਿਆ ਹੈ ਵੀ ਕਸਟਮਰ ਨੂੰ ਕੋਈ ਦਿੱਕਤ ਨਾ ਇੱਦਾਂ ਦੀ ਆਵੇ।
ਭਾਜੀ, ਬੜੇ ਚਰਚੇ ਨੇ ਸ਼ਹਿਰ ਫਗਵਾੜੇ ਦੇ ਵਿੱਚ ਤੁਹਾਡੇ, ਕਹਿੰਦੇ ਰੈਪਸ ਜੇ ਖਾਣੇ ਹੋਣ ਤਾਂ ਸਪੈਸ਼ਲ ਤੁਹਾਡੇ ਕੋਲੇ ਆਈ ਜਾਵੇ, ਤੇ ਖਾਸ ਕੀ ਹੈ?
ਭਾਜੀ, ਖਾਸ ਇਹ ਆ ਵੀ ਅਸੀਂ ਸ਼ੌਂਕ ਨਾਲ ਕੰਮ ਕਰੀਦਾ ਹੈ ਔਰ ਸਾਰਿਆਂ ਨੂੰ ਫੂਡ ਪਿਆਰ ਨਾਲ ਅਸੀਂ ਭਾਜੀ ਬਣਾ ਕੇ ਦੇਈਦਾ।
ਤੇ ਭਾਜੀ, ਕਿੰਨੇ ਟਾਈਮ ਤੋਂ ਤੁਸੀਂ ਇਸ ਜਗ੍ਹਾ ਤੇ ਖੜੇ ਹੁੰਦੇ ਹੋ?
ਇਹ ਸਾਨੂੰ ਭਾਜੀ 6 ਸਾਲ ਹੋ ਗਏ ਇੱਥੇ। ਸ਼ੁਰੂ ਤੋਂ ਸੋਚਿਆ ਸੀਗਾ ਵੀ ਕੰਮ ਆਪਣਾ ਹੀ ਕਰਾਂਗੇ ਜਦੋਂ ਕਰਾਂਗੇ, ਬਟ ਇਹ ਸੀਗਾ ਵੀ ਚਾਹ ਥੋੜਾ ਸ਼ੌਂਕ ਸੀਗਾ ਫੂਡ ਦੇ ਵਿੱਚ, ਇਸ ਕਰਕੇ ਭਾਜੀ ਅਸੀਂ ਇਸ ਲਾਈਨ ਦੇ ਵਿੱਚ ਆਏ ਹਾਂ।
ਬਰਗਰ ਹੋ ਚੁੱਕੇ ਰੈਡੀ। ਤੇ ਭਾਜੀ, ਖਾਸ ਕੀ ਹੁੰਦਾ ਤੁਹਾਡਾ, ਕਿਉਂਕਿ ਬਹੁਤ ਜ਼ਿਆਦਾ ਚਰਚੇ ਆ ਤੁਹਾਡੇ ਵੀ, ਜੇ ਕਿਸੇ ਨੇ ਟੇਸਟ ਕਰਨਾ ਤਾਂ ਉੱਥੇ ਹੀ ਜਾਣਾ ਬਿਗ ਬਾਈਟ ਵਾਲਿਆਂ ਕੋਲ?
ਇਹ ਭਾਜੀ ਗੁਰੂ ਮਹਾਰਾਜ ਦੀ ਕਿਰਪਾ ਆ ਸਾਰੀ, ਬਾਕੀ ਅਸੀਂ ਸ਼ੌਂਕ ਨਾਲ ਕੰਮ ਕਰਦੇ ਭਾਜੀ।
ਭਾਈ, ਸਫਾਈ ਦਾ ਬੜਾ ਧਿਆਨ ਰੱਖਦੇ ਹੋ?
ਬਿਲਕੁਲ ਭਾਜੀ, ਆਪਾਂ ਹਾਈਜੀਨ ਸਾਰਾ ਰੱਖਿਆ ਹੈ ਵੀ ਕਸਟਮਰ ਨੂੰ ਕੋਈ ਦਿੱਕਤ ਨਾ ਇੱਦਾਂ ਦੀ ਆਵੇ।